ਤੇ ਮੈਂ ਤੇ ਗੱਲ ਕਰ ਰਿਹਾ ਸੀ ਉਧਰ ਵੜਿੰਗ ਸਾਹਿਬ ਤੇ ਆਸ਼ੂ ਸਾਹਿਬ, ਉਹ ਆਪਸ ਦੇ ਵਿੱਚ ਤੜਿੰਗ ਹੋਏ ਫਿਰਦੇ ਨੇ ਫਿਰ।
ਜੀ। ਗੱਲ ਇਹ ਆ ਕਿ ਕਾਂਗਰਸ ਦੀ ਧੜੇਬੰਦੀ ਦੀ, ਖੇਮੇਬੰਦੀ ਦੀ ਆਪਾਂ ਇੱਕ ਦਿਨ ਅੱਗੇ ਗੱਲ ਕੀਤੀ ਸੀਗੀ। ਮੈਂ ਤੁਹਾਨੂੰ ਕਿਹਾ ਸੀਗਾ ਕਿ ਉੱਥੇ ਕਾਫੀ ਜਲਦੀ ਜਲਦੀ ਚੀਜ਼ਾਂ ਬਦਲਦੀਆਂ ਨੇ। ਭਾਰਤ ਭੂਸ਼ਣ ਆਸ਼ੂ ਜਦੋਂ ਆਏ ਚੰਨੀ ਸਾਹਿਬ ਨਾਲ, ਉਹਨਾਂ ਦੀ ਇੱਕ ਨੇੜਤਾ ਜਿਹੜੀ ਆ ਉਹ ਇੱਕ ਵੱਖਰੀ ਚਰਚਾ ਛਿੜ ਗਈ।
ਹੂੰ
ਪ੍ਰਤਾਪ ਸਿੰਘ ਬਾਜਵਾ ਦੇ ਨਾਲ Raja Warring ਹੋਰਾਂ ਦੀਆਂ ਤਸਵੀਰਾਂ ਤੇ ਲਾਈਵ ਆ ਜਾਣਾ, ਉਹ ਅੱਡ ਤੋਂ ਚਰਚਾ ਛਿੜਦੀ ਆ।
ਹੂੰ ਜੀ।
ਅੰਮ੍ਰਿਤਸਰ ਦੇ ਵਿੱਚ ਜੋ ਧੜਿਆਂ ਨੇ ਉੱਥੇ ਕੜੀ ਕੀਤਾ ਕੰਮ, ਜਿੱਦਾਂ ਕਹਿੰਦੇ ਕੜੀ ਕੜੀ ਘੋਲੀ ਆ, ਬਸ ਉਹ ਕੜੀ ਘੋਲੀ ਵਾਲੀ ਗੱਲ ਉਹ ਅੱਡ ਆ।
ਹੂੰ ਹੂੰ ਕੜੀ ਘੋਲੀ ਕੜੀ ਖਲਾਰੀ ਕੋ ਹੈ। ਜੀ।
ਸੋ ਸਾਰਾ ਕੁਝ ਜਿਹੜਾ ਹੈ ਨਾ ਜਿੱਦਾਂ ਚੱਲਦਾ ਹੈ, ਤਾਂ ਹੁਣ ਲੁਧਿਆਣੇ ਦੇ ਵਿੱਚ ਕੀ ਹੈ ਕਿ ਮੇਅਰ ਦੀ ਲੜਾਈ ਹੋ ਰਹੀ ਹੈ।
ਹੂੰ ਜੀ।
ਆਮ ਆਦਮੀ ਪਾਰਟੀ ਕੋਲ ਚਾਲੀ ਹੈ, ਇਹਨਾਂ ਕੋਲ ਤੀਹ ਦੇ ਕਰੀਬ ਆ, ਭਾਜਪਾ ਕੋਲ ਉੱਨੀ ਦੇ ਕਰੀਬ ਆ।
ਹੂੰ
ਕਾਂਗਰਸ ਹਾਲੇ ਵੀ ਕਹਿ ਲਓ ਕਿ ਉਮੀਦ ਜੀ ਲਾਈ ਬੈਠੀ ਹੈ ਕਿ ਸ਼ਾਇਦ ਸਾਡਾ ਦਾਅ ਫੱਬ ਜਾਏਗਾ।
ਜੀ।
ਉਹ ਕਿੱਦਾਂ ਫੱਬੇਗਾ ਉਹ ਤੇ ਉਹ ਹੀ ਜਾਣਦੇ ਆ। ਹੁਣ ਵੇਖੋ ਗੱਲ ਕੀ ਹੋਈ ਆ ਕਿ ਕੱਲ੍ਹ ਜਿਹੜੀ Raja Warring ਹੋਰਾਂ ਨੇ ਉੱਥੇ ਮੀਟਿੰਗ ਲਈ ਆ, ਦੱਸਦੇ ਆ ਕਿ ਉੱਥੇ ਕੁਛ ਕੌਂਸਲਰ ਵੀ ਨਹੀਂ ਆਏ ਤੇ ਭਾਰਤ ਭੂਸ਼ਣ ਆਸ਼ੂ ਦਾ ਵੀ ਉੱਥੇ ਕਿਤੇ ਅਤਾ ਪਤਾ ਨਹੀਂ ਸੀਗਾ।
ਹੂੰ ਹੂੰ
ਇਹ ਤੇ ਵੈਸੇ ਤੁਹਾਨੂੰ ਵੀ ਪਤਾ ਹੋਣਾ, ਜਦੋਂ Raja Warring ਜਿੱਤੇ ਆ ਤੇ ਭਾਰਤ ਭੂਸ਼ਣ ਆਸ਼ੂ ਜਦੋਂ ਸਰਟੀਫਿਕੇਟ ਮਿਲਿਆ ਉਸ ਵੇਲੇ ਵੀ ਨਦਾਰਦ ਸਨ।
ਹੂੰ
ਲੜਾਈ ਇਸ ਗੱਲੋਂ ਸੀ ਕਿ Raja Warring ਲੁਧਿਆਣੇ ਦੇ ਵਿੱਚ ਜਾ ਕੇ ਤੇ ਖੁੰਡਾ ਗੱਡ ਕੇ ਬਹਿ ਗਏ, ਜਦ ਕਿ ਭਾਰਤ ਭੂਸ਼ਣ ਆਸ਼ੂ ਕਹਿੰਦਾ ਸੀ ਕਿ ਜਦ ਮੈਂ ਇੱਥੇ ਹੈਗਾ ਤੇ ਵੜਿੰਗ ਸਾਹਿਬ ਦੀ ਕੀ ਲੋੜ ਆ, ਸਾਡੇ 'ਚ ਕਿਹੜੀਆਂ ਕਮੀਆਂ ਨੇ, ਕੋਈ ਚੱਜ ਦਾ ਲੱਭ ਬਹਾਨਾ ਜੇ ਸਾਨੂੰ ਛੱਡਣਾ ਚਾਹੁੰਦੀ ਹੈ।
ਹੂੰ ਆਹੋ, ਕੀ ਲੋੜ ਹੈ, ਬਿਲਕੁਲ। ਹੂੰ ਜੇ ਸਾਨੂੰ ਛੱਡਣਾ ਚਾਹੁੰਦੀ ਹੈ, ਬਿਲਕੁਲ।
ਉਹ ਕਹਿੰਦੇ ਵੀ ਬਈ ਇਹ ਤੇ ਮਾੜੀ ਗੱਲ ਹੈ।
ਕੱਢਣਾ ਚਾਹੁੰਦੇ ਤੇ ਲੱਭਾ ਨਾ ਲੱਭੋ ਹੈ।
ਫਿਰ ਇਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਚੱਕ ਲਿਆ ਈਡੀ ਵੱਲੋਂ, ਉਹ ਐਫ ਆਈ ਆਰ ਜਿਹੜੀ ਆ ਰੱਦ ਹੋ ਗਈ।
ਜੀ।
ਭਾਰਤ ਭੂਸ਼ਣ ਆਸ਼ੂ ਆ ਗਏ ਤੇ ਵੜਿੰਗ ਸਾਹਿਬ ਲੁਧਿਆਣੇ ਜਾਂਦੇ ਆ, ਕੱਲ੍ਹ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ, ਪਰ ਉਹ ਇਹਨਾਂ ਦੇ ਘਰੇ ਨਹੀਂ ਜਾਂਦੇ।
ਹੂੰ ਹੂੰ
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਜਦੋਂ ਲੁਧਿਆਣੇ ਦੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਚੱਲ ਰਹੀਆਂ ਸੀ, ਵੜਿੰਗ ਸਾਹਿਬ ਉਹਨਾਂ ਵਾਰਡਾਂ ਦੇ ਵਿੱਚ ਨਹੀਂ ਜਾਂਦੇ ਜਿਹੜੇ ਵਾਰਡ ਆਸ਼ੂ ਦੇ ਸਮਝੇ ਜਾਂਦੇ ਆ।
ਜੀ।
ਹਾਲਾਂਕਿ ਬੀਬੀ ਮਮਤਾ ਆਸ਼ੂ ਜੋ ਭਾਰਤ ਭੂਸ਼ਣ ਆਸ਼ੂ ਦੇ ਘਰੋਂ ਆ, ਉਹ ਬੀਬੀ ਜ਼ਰੂਰ ਮੀਟਿੰਗਾਂ 'ਚ ਹਾਜ਼ਰ ਰਹੀ ਆ, ਪਰ ਇਹ ਉਧਰ ਨਹੀਂ ਗਏ।
ਹੂੰ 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 ਜੀ।
ਤਾਂ ਇੱਥੋਂ ਪਤਾ ਲੱਗਦਾ ਕਿ ਉੱਥੇ ਕੰਮ ਜਿਹੜਾ ਹੈ ਉਹ ਕੋਈ ਇਹਨਾਂ ਦਾ ਰੈਲਾ ਨਹੀਂ ਹੈ, ਕਿਤੇ ਨਾ ਕਿਤੇ ਕੈਂਸ ਕੈਂਸ ਤੇ ਹੈਗੀ ਆ।
ਬਾਹਰੋਂ ਵੀ ਕਹਿ ਲਓ ਐਮ ਬਣਾਉਣ ਵਾਸਤੇ, ਮੇਅਰ ਬਣਾਉਣ ਵਾਸਤੇ ਫੜਨੇ ਪੈ ਰਹੇ ਤੇ ਵਿੱਚ ਵਾਲੇ ਵੀ ਬਣਾਉਣੇ ਪੈ ਰਹੇ ਨਾਲ।
ਆ ਵਿੱਚ ਵਾਲਾ ਦਾ ਜ਼ਿਆਦਾ ਇਹਨਾਂ ਦਾ ਰਫੜ ਰਹਿੰਦਾ ਹੈ ਨਾ ਕਾਂਗਰਸੀਆਂ ਦਾ।
ਹੂੰ ਜੀ।
ਸੋ ਇਸ ਕਰਕੇ ਇਹ ਆਪਸ ਦੇ ਵਿੱਚ ਤੜੇਂਗੀ ਆ ਦੋਨੇ, ਐਸਾ ਨਜ਼ਰ ਆ ਰਿਹਾ। ਲਾਸਟ ਫੋਟੋ ਇਹਨਾਂ ਦੀ ਸ਼ਾਇਦ ਦਿੱਲੀ ਦੀ ਆ, ਜਦੋਂ ਦਿੱਲੀ ਗਏ ਸੀ, ਉੱਥੋਂ ਇਕੱਠਿਆਂ ਦੀ ਤਸਵੀਰ ਜ਼ਰੂਰ ਆਈ ਆ, ਪਰ ਉਸ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਬਹਿਣਾ ਉੱਠਣਾ ਇੰਨਾ ਜ਼ਿਆਦਾ ਨਹੀਂ ਹੈਗਾ।
ਜੀ। ਹੂੰ।
ਤੇ ਕਾਂਗਰਸ ਦੇ ਵਿੱਚ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਹੋ ਸਕਦਾ ਇੱਕ ਵੱਡਾ ਫੇਰ ਬਦਲ ਤੁਹਾਨੂੰ ਵੇਖਣ ਨੂੰ ਮਿਲੇ, ਕਿਉਂਕਿ ਸਾਰੀਆਂ ਹੁਣ ਜੁਗਾੜਬੰਦੀਆਂ ਪਾਰਟੀਆਂ ਕਰਨਗੀਆਂ, ਉਹਦੇ ਵਿੱਚ ਹੋ ਸਕਦਾ ਕਾਰਨ ਇਹੀ ਆ ਕਿ ਧੜੇਬੰਦੀ।
ਜੀ। ਕਰਨਗੇ ਬਿਲਕੁਲ। ਹੂੰ।
ਤਾਂ ਜੇ ਦਾਅ ਫੱਬ ਗਿਆ ਤਾਂ ਹੋ ਸਕਦਾ ਕਿ ਵੱਡਾ ਫੇਰ ਬਦਲ ਵੇਖਣ ਨੂੰ ਮਿਲੇ। ਮੈਨੂੰ ਇਹ ਜਾਣਕਾਰੀ ਮਿਲੀ ਸੀ, ਕਹਿੰਦੇ ਕਿ ਇੱਕ ਬਹੁਤ ਵੱਡੇ ਨਾਮਚੀਨ ਕਾਂਗਰਸੀ ਦਾ ਅਸਤੀਫਾ ਵੀ ਹਾਈ ਕਮਾਂਡ ਵੱਲੋਂ ਲੈ ਕੇ ਰੱਖ ਲਿਆ ਗਿਆ ਕਿ ਜੇ ਲੋੜ ਪਈ ਤਾਂ, ਹਾਂਜੀ ਜੇ ਲੋੜ ਪਈ, ਇਹ ਤਾਂ ਕੋਈ ਚੱਕਰ ਨਹੀਂ ਹੁੰਦਾ, ਅਹੁਦਾ ਵੀ ਉਹਨਾਂ ਨੇ ਦਿੱਤਾ, ਅਗਲੇ ਨੇ ਅਸਤੀਫਾ ਲੈ ਕੇ ਰੱਖ ਲਿਆ ਤਾਂ ਕੋਈ ਚੱਕਰ ਨਹੀਂ, ਜੇ ਲੋੜ ਨਾ ਪਈ ਤਾਂ ਅਸਤੀਫਾ ਜਿਹੜਾ ਉੱਥੇ ਪਿਆ ਰਹੂਗਾ, ਫਿਰ ਕੀ ਹੁੰਦਾ।
ਜੀ, ਅਗਾਊਂ। ਹੂੰ। ਵਾਪਸ ਵੀ ਲੈ ਲੈਣਾ ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਉਹ ਹੁਣ ਪਤਾ ਨਹੀਂ ਕਿੰਨੀ ਕੁ ਗਾਂਹ ਜਾਣਕਾਰੀ ਸੱਚੀ ਹੋਏਗੀ। ਤਾਂ ਇਹ ਹੈ ਕਿ ਫੇਰ ਬਦਲ ਕਾਂਗਰਸ 'ਚ ਹੋ ਸਕਦਾ, ਪਰ ਜਿਹੜੀ ਧੜੇਬੰਦੀ ਹੈ ਇਹਨਾਂ ਦੀ, ਉਹ ਗਾਂਹ ਜਾ ਕੇ ਨੁਕਸਾਨ ਵੀ ਕਰ ਸਕਦੀ ਆ, ਕਿਉਂਕਿ ਜਿਹੜਾ ਧੜਾ ਅਣ ਹੁਣ ਸਾਰੇ ਤਾਂ ਖੁਸ਼ ਨਹੀਂ ਹੋਣਗੇ, ਤੇ ਜਿਹੜਾ ਵੀ ਧੜਾ ਅਣਗੌਲਿਆ ਮਹਿਸੂਸ ਕਰੇਗਾ, ਹੋ ਸਕਦਾ ਗਾਂਹ ਉਹ ਪਾ ਕੇ ਚੱਪਲਾਂ ਤੇ ਕਿਸੇ ਹੋਰ ਮੰਜੇ ਤੇ ਜਾ ਬੈਠੇ।
ਹੂੰ। ਹੂੰ।
ਇਹ ਵੀ ਤੇ ਰਾਜਨੀਤੀ ਦਾ ਹਿੱਸਾ ਹੈ ਨਾ ਸਾਹਿਬ, ਇੱਥੇ ਕਿਹੜਾ ਕਿਸੇ ਦੀ ਪੱਕੀ ਇੱਟ ਲੱਗੀ ਅੱਜ ਕੱਲ੍ਹ, ਜਿਹੋ ਜਿਹੀ ਵਿਚਾਰਧਾਰਾ, ਜਿਹੋ ਜਿਹੇ ਲੱਛਣ ਸਿਆਸਤ ਦੇ ਹੋਏ ਪਏ ਆ ਇੱਥੇ।
ਜੀ ਜੀ ਬਿਲਕੁਲ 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 ਬਿਲਕੁਲ। ਹੂੰ।
ਤੇ ਸਰ ਉਹ ਤੁਸੀਂ ਆਇਆ ਦੀਸ਼ਾ ਗਿਆ ਦੀਸ਼ਾ ਵੇਖਿਆ ਹੀ ਆ ਨਾ ਕਿ ਕੀ ਮਸਲਾ ਬਣਿਆ।
ਜੀ।
ਉਹਦੇ ਘਰ ਦੇ ਘਰ ਦੇ ਵੀ ਕਹਿੰਦੇ ਸੀ, ਜਦੋਂ ਰਿਸ਼ਤੇਦਾਰ ਕੋਈ ਪੁੱਛਦਾ ਸੀ ਕਿ ਦੀਸ਼ਾ ਜੀ ਕਿਸ ਪਾਰਟੀ 'ਚ ਨੇ, ਉਹ ਕਹਿੰਦੇ ਸੀ ਵੀਰੇ ਸਾਨੂੰ ਤੇ ਆਪ ਤੁਹਾਡੇ ਵਾਂਗੂ ਫੇਸਬੁੱਕ ਦੇ ਪੇਜ ਤੋਂ ਹੀ ਪਤਾ ਲੱਗਦਾ ਕਿ ਦੋ ਘੰਟੇ ਪਹਿਲਾਂ ਦੀਸ਼ਾ ਜੀ ਕਿਸ ਪਾਰਟੀ 'ਚ ਖੜੇ ਸੀਗੇ।
ਹੂੰ। ਇੱਧਰ ਸੀ ਹੁਣ ਉੱਧਰ ਹੈ, ਇਹ ਪਤਾ ਕਰ ਲੈਣ ਦੇ ਸਾਨੂੰ ਵੀ ਅਪਡੇਟ ਆ ਜਾਂਦੇ ਹੈ।
ਹਾਂਜੀ ਹਾਂ,
ਜੱਟ ਔਨ ਫਾਇਰ ਜੀ ਕਹਿ ਰਹੇ ਕਿ ਆਸ਼ੂ ਦੀ ਕੁੰਡੀ ਕਹਿੰਦੇ ਬਿੱਟੂ ਨਾਲ ਤਾਂ ਨਹੀਂ ਪੈ ਗਈ ਕਹਿੰਦੇ ਕਿਸੇ ਪਾਸਿਓਂ।
ਕੋਈ ਪਤਾ ਨਹੀਂ ਜੀ, ਬਿੱਟੂ ਸਾਹਿਬ ਵੀ ਕੰਮ ਖਿੱਚਣਗੇ ਐਂਡ ਜੇ ਤੇ ਆ ਕੇ ਇਹਨਾਂ ਦੇ ਵੀ ਜਿਹੜੇ ਸਲੀਪਰ ਸੈੱਲ ਆ, ਹੋ ਸਕਦਾ ਉਹ ਵੀ ਜਾਗ ਪੈਣ, ਪਰ ਉਹ ਕਿਹੜੇ ਕਿਹੜੇ ਆ ਐਨ ਮੌਕੇ ਤੇ ਪਤਾ ਲੱਗੂਗਾ।
ਹੂੰ।
ਭਾਰਤੀ ਜਨਤਾ ਪਾਰਟੀ ਨੂੰ ਬੰਦੇ ਤੇ ਚਾਹੀਦੇ ਆ ਨਾ ਹਾਲੇ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ। ਜਿਸ ਹਿਸਾਬ ਨਾਲ ਕਹਿੰਦੇ ਨਾਰਾਜ਼ਗੀ ਚੱਲ ਰਹੀ ਹੈ ਆਸ਼ੂ ਜੀ ਲੱਗਦਾ ਕਹਿੰਦੇ ਬੀਜੇਪੀ 'ਚ ਨਾ ਚਲੇ ਜਾਣ, ਬਲਵਿੰਦਰ ਜੀ ਕਹਿ ਰਹੇ ਆ।
ਇੱਧਰ ਤਿਵਾੜੀ ਸਾਹਿਬ ਕਹਿੰਦੇ ਆ ਹਲੇ ਮਾਝਾ ਐਕਸਪ੍ਰੈਸ ਨੇ ਵੀ ਆਪਸ 'ਚ ਟਕਰਾਉਣਾ ਜੇ ਵੇਖਿਓ, ਇਹ ਵੀ ਭੇਤੀ ਨੇ ਉਧਰ ਦੀ ਰਾਜਨੀਤੀ ਦੇ।
ਜੀ। ਉਹ ਉਹ ਹੂੰ ਹੂੰ ਬਿਲਕੁਲ ਬਿਲਕੁਲ। ਖੈਰ ਵੇਖੋ ਕੀ ਬਣਦਾ ਇਹਨਾਂ ਦੇ ਵਿੱਚ, ਇਹ ਇਹ ਚੱਲਦਾ ਰਹਿੰਦਾ ਮਿੰਟੂ ਜੀ, ਜਦੋਂ ਵੋਟਾਂ ਆਉਂਦੀਆਂ ਤੇ ਨਾਲ ਨਾਲ ਫਿਰ ਉਹ ਲੋਟਾਂ ਵੀ ਆਉਂਦੀਆਂ, ਇੱਧਰ ਲੋਟ ਨਹੀਂ ਲਾ ਲਈ, ਉੱਧਰ ਲਾ ਲਈ, ਪਾਰਟੀ ਬਦਲ ਲਈ ਹੈ ਨਾ। ਕੁਲਦੀਪ ਕੌਰ ਜੀ ਕਿਰਪਾ ਕਰਕੇ ਤੁਸੀਂ ਕਮੈਂਟ ਮਾੜਾ ਜਿਹਾ ਦੁਬਾਰਾ ਭੇਜੋ ਜੀ, ਤੁਹਾਡਾ ਕਮੈਂਟ ਨਾ ਪਿੱਛੇ ਰਹਿ ਗਿਆ, ਮੈਂ ਲੱਭਿਆ ਵੀ ਮੈਨੂੰ ਮਿਲਿਆ ਨਹੀਂ ਕਮੈਂਟ ਤੁਹਾਡਾ, ਪਲੀਜ਼ ਦੁਬਾਰਾ ਭੇਜ ਦਿਓ ਤੁਸੀਂ। ਮਿੰਟੂ ਜੀ ਆਪਾਂ ਅੱਗੇ ਗੱਲਾਂ ਬਾਤਾਂ ਨੂੰ ਤੋਰੀਏ ਅੱਗੇ, ਉਦੋਂ ਤੱਕ ਕੋਈ ਕਮੈਂਟ ਹੋਰ ਆਉਂਦਾ ਤੇ ਆਪਾਂ ਉਹ ਵੀ ਪੜ੍ਹ ਲਵਾਂਗੇ।